ਬੀਤੀ ਦਿਨੀ ਖਰੜ ਪਲਾਈਓਵਰ ਦੇ ਉੱਤੇ ਹਿਮਾਚਲ ਬਸ ਤੇ ਹਮਲਾ ਕਰਨ ਵਾਲੇ ਦੋ ਦੋਸ਼ੀਆਂ ਨੂੰ ਖਰੜ ਪੁਲਿਸ ਨੇ ਕੀਤਾ ਕਾਬੂ ਕੀ ਕਹਿ ਰਹੇ ਨੇ ਡੀਐਸਪੀ ਕਰਨ ਸੰਧੂ ਅਭੀ ਤੁਹਾਨੂੰ ਸੁਣਾਉਂਦੇ ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਸਿੱਧੀਆਂ ਤਸਵੀਰਾਂ ਖਰੜ ਤੋਂ ਮਾਰਚ ਨੂੰ ਕੁਝ ਵਿਅਕਤੀਆਂ ਵੱਲੋਂ ਹਿਮਾਚਲ ਪ੍ਰਦੇਸ਼ ਰੋਡਵੇਜ਼ ਦੀ ਬੱਸ ਦੇ ਸ਼ਿਸ਼ਿਆਂ ਦੀ ਖਰੜ ਫਲਾਈਓਵਰ ਦੇ ਲਾਗੇ ਸ਼ਾਮ ਨੂੰ ਭੰਨਤੋੜ ਕੀਤੀ ਗਈ ਜਿਸ ਵਿੱਚ ਮਕਦਮਾ ਨੰਬਰ 100/25 ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕੀਤਾ ਗਿਆ ਅਤੇ ਦੌਰਾਨ ਜਿਹੜੀ ਤਫਤੀਸ਼ ਆ ਸਾਡੇ ਵੱਲੋਂ ਵੱਖ-ਵੱਖ ਟੀਮਾਂ ਗਠਿਤ ਕਰਕੇ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਸੋਰਸਾਂ ਦੇ ਰਾਹੀਂ ਜਿਹੜੇ ਦੋਸ਼ੀਆਂ ਦੀ شناخت ਕੀਤੀ ਗਈ ਦੋ ਦੋਸ਼ੀ ਇਸ ਵਾਰਦਾਤ ਵਿੱਚ ਜਿਹੜੇ ਸੀਗੇ ਉਹਨਾਂ ਦੋਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਇਨਾਂ ਦੇ ਵੇਰਵੇ ਇੱਕ ਤਾਂ ਗਗਨਦੀਪ ਸਿੰਘ ਜੋ ਵਾਸੀ ਪਿੰਡ ਜੰਡਵਾਲਾ ਜਿਲ੍ਹਾ ਫਾਜ਼ਿਲਕਾ ਅਤੇ ਦੂਸਰਾ ਹਰਦੀਪ ਸਿੰਘ ਵਾਸੀ ਪੱਠਾ ਸਾਹਿਬ ਜਿਲ੍ਹਾ ਰੋਪੜ ਹਾਲ ਵਾਸੀ ਬੱਲੋ ਮਾਜਰਾ ਇਹਨਾਂ ਦੋਨਾਂ ਦੀ شناخت ਕਰਕੇ ਇਹਨਾਂ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਇਹਨਾਂ ਵੱਲੋਂ ਜਿਹੜੀ ਵਾਰਦਾਤ ਵਿੱਚ ਵਰਤੀ ਹੋਈ ਆਲਟੋ ਕਾਰ ਉਹ ਗ੍ਰਾਊਂਡ ਕਰ ਲਈ ਗਈ ਹੈ ਇਸ ਦੇ ਨਾਲ ਹੀ ਮੇਰੀ ਆਮ ਪਬਲਿਕ ਨੂੰ ਅਪੀਲ ਹੈ ਕਿ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਿਆ ਜਾਵੇ ਅਤੇ ਜਿਹੜਾ ਵੀ ਕੋਈ ਵਿਅਕਤੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਏਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏ